ਮੋਰਚੇ ਦੇ ਉੱਪਰ ਟਰਾਲੀਆਂ ਦੇ ਵਿੱਚ ਰਾਤਾਂ ਕੱਟੀਆਂ। ਉਸ ਤੋਂ ਵੱਡਾ ਕੋਈ ਕਲਾਕਾਰ ਹੋ ਸਕਦਾ, ਮੈਨੂੰ ਦੱਸੋ? ਸਾਡੀ ਭੂਆ ਆਈ ਹੈ, ਜਿੰਨੇ ਵੀ ਤੁਸੀਂ ਆਏ ਨੇ ਕਲਾਕਾਰ, ਇਸ ਕਰਕੇ ਇਹ ਆਪੋ ਆਪਣੇ ਯਾਰ ਜਿਹੜੇ ਇਹ ਆਪਣੇ ਨਾਲ ਖੜਨ ਵਾਲੇ ਕਲਾਕਾਰ ਆਏ ਨੇਗੇ, ਇਹਨਾਂ ਦੀ ਵੀ ਆਪਾਂ ਪਹਿਚਾਣ ਕਰੀਏ। ਮੈਂ ਇੱਕੋ ਹੀ ਕਲਾਕਾਰਾਂ ਨੂੰ, ਮੈਂ ਕੱਲ ਪੰਜਾਹ ਨੂੰ ਫੋਨ ਲਾਏ, ਕਲਾਕਾਰ ਕਈ ਘਬਰਾ ਗਏ। ਮੈਂ ਇੱਕੋ ਹੀ ਗੱਲ ਕਹਿਣਾ ਉਹਨਾਂ ਕਲਾਕਾਰਾਂ ਨੂੰ ਵੀ ਤੁਹਾਨੂੰ ਐਡਾ ਤੁਹਾਡੇ ਤੇ ਕੋਈ ਪਰਚਾ ਨਹੀਂ ਪਾਉਂਦੇ, ਤਿੰਨ ਸੌ ਸੱਤ ਦਾ ਨਹੀਂ ਪਾਉਂਦੇ, ਕੋਈ ਤਿੰਨ ਸੌ ਦੋ ਦਾ ਨਹੀਂ ਪਾਉਂਦੇ। ਪਰਚੇ ਦਾ ਪਤਾ ਨਹੀਂ ਸਾਡੇ ਤੇ ਕਿੰਨੇ ਕੁ ਚੱਲਦੇ ਹੋਣਗੇ। ਆਹ ਨਵਦੀਪ ਖੜਾ ਮੁੰਡਾ ਜਲਵੇੜੇ ਵਾਲਾ, ਇਹ ਤੇ ਪਤਾ ਨਹੀਂ ਕਿੰਨੇ ਕੁ ਚੱਲਦੇ ਨੇ, ਮੇਰੇ ਤੇ ਪਤਾ ਨਹੀਂ ਕਿੰਨੇ ਕੁ ਚੱਲਦੇ ਨੇਗੇ। ਜੇਲ੍ਹਾਂ ਦੇ ਵਿੱਚ ਇਹ ਕੋਈ ਮੇਰੇ ਤੇ ਜੋ ਕੁਝ ਤਸ਼ੱਦਦ ਹੋਇਆ, ਕੋਈ ਐਡੀ ਕੋਈ ਤੁਹਾਡੇ ਨੂੰ ਤਸ਼ੱਦਦ ਨਹੀਂ ਕਰਨ ਲੱਗਦੇ। ਬਸ ਤੁਸੀਂ ਆਪਣੇ ਲਈ ਅਰਜ਼ਾ ਕਰੋ, ਖਰਚਾ ਕਰੋ। ਮੈਂ ਇੱਕੋ ਹੀ ਗੱਲ ਕਹਿਣਾ, ਕਲਾਕਾਰ ਸਿਰਫ ਆਹ ਲੋਕਾਂ ਕਰਕੇ ਹੀ ਵੱਡੇ ਨੇਗੇ, ਹੋਰ ਕਿਸੇ ਦੀ ਕੋਈ ਪੈਂਟਾਂ ਨਹੀਂ ਇੱਥੇ ਖਰਾਬ ਹੁੰਦੀਆਂ, ਸ਼ਰਟਾਂ ਨਹੀਂ ਖਰਾਬ ਹੁੰਦੀਆਂ, ਇੱਥੇ ਲਈ ਬੈਠੇ ਯਾਰ। ਇੱਕ ਕਲਾਕਾਰ ਬਹੁਤ ਵੱਡਾ ਜਦੋਂ ਕਲਾਕਾਰ ਬਣ ਜਾਂਦਾ ਨਾ, ਜਦੋਂ ਮੈਂ ਮੂਸੇ ਵਾਲੇ ਦੀ ਤੁਹਾਨੂੰ ਗੱਲ ਦੱਸਦਾ, ਅੱਜ ਮੇਰੇ ਭਰਾ ਦੀ ਜਿਹੜੀ ਯਾਦ ਦੇ ਵਿੱਚ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਸਿੱਧੂ ਮੂਸੇਵਾਲਾ ਜਦੋਂ ਕਿ ਕਿਸਾਨੀ ਬਿੱਲ ਆਏ, ਜਦੋਂ ਕਿਸਾਨੀ ਬਿੱਲ ਆਏ ਆਉਣ ਸਾਰ ਮੈਂ ਕੀ ਹੋਇਆ, ਮੈਂ ਪਿੰਡਾਂ ਦੇ ਵਿੱਚ ਚੱਲ ਪਿਆ, ਕਿਉਂਕਿ ਮੇਰਾ ਸ਼ੁਰੂ ਤੋਂ ਕਿਸਾਨੀ ਨਾਲ ਜੁੜਿਆ ਹੋਇਆ। ਮੈਨੂੰ ਉਦੋਂ ਤੋਂ ਮੇਰਾ ਭਰਾ ਕਹਿਣ ਲੱਗਾ, ਦੱਸ ਮੇਰੀ ਕਿੱਥੇ ਸੇਵਾ ਲਾਉਣੀ ਆ, ਦੱਸ ਮੇਰੀ ਕਿੱਥੇ ਸੇਵਾ ਲਾਉਣੀ ਆ। ਫੇਰ ਕੀ ਹੋਇਆ, ਫਿਰ ਜ਼ਿਲ੍ਹਾ ਮੁਤਾਬਕ ਪ੍ਰੋਗਰਾਮ ਚੱਲ ਪਿਆ। ਮੈਨੂੰ ਕਹਿੰਦਾ ਮੈਂ ਤੇਰੇ ਨਾਲ ਪਟਿਆਲੇ ਜਾਊਂ। ਮੈਂ ਕਿਹਾ ਸਿੱਧੂ ਪਹਿਲਾਂ ਮੈਨੂੰ ਜਥੇਬੰਦੀ ਨੂੰ ਪੁੱਛ ਲੈਣ ਦੇ, ਫੇਰ ਤੂੰ ਮੇਰੇ ਨਾਲ ਜਾਈਂ। ਨਾ, ਕਹਿੰਦਾ ਮੈਂ ਜਾਊਂਗਾ। ਚੱਲ ਮੈਂ ਆਗੂ ਸਾਹਿਬਾਨਾਂ ਨਾਲ ਗੱਲ ਕਰੀ, ਮੈਂ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਕਰਦਾ ਹੁੰਦਾ। ਕਹਿੰਦੇ ਵੀ ਜੇ ਸਿੱਧੂ ਆ ਗਿਆ ਤਾਂ ਸਾਰਾ ਸਿਸਟਮ ਹੱਲ ਜੂ, ਸਾਰਾ ਸਾਰਾ ਤਾਮਝਾਮ ਹੱਲ ਜੂ, ਇਸ ਕਰਕੇ ਤੂੰ ਮਿੰਨਤ ਕਰ, ਬੇਨਤੀ ਕਰ, ਉਹਨੂੰ ਟਿਕਾ ਲਾ। ਮੈਂ ਮਸਾਂ ਬੇਨਤੀ ਕਰਕੇ ਉਸ ਨੂੰ ਟਿਕਾਇਆ। ਜਿੱਥੇ ਵੀ ਗੱਲ ਕਿਹਾ ਕਰੇ ਮੈਂ ਜਾਣਾ, ਮੈਂ ਜਾਣਾ। ਫੇਰ ਤੁਹਾਨੂੰ ਪਤਾ ਮਾਨਸਾ ਦੇ ਵਿੱਚ ਐਡਾ ਤਕੜਾ ਪ੍ਰੋਗਰਾਮ ਕਰਕੇ ਨੌਜਵਾਨਾਂ ਨੂੰ ਜੋੜਿਆ ਵੀ ਚਲੋ ਨੌਜਵਾਨੋ ਦਿੱਲੀ ਚੱਲੀਏ। ਫਿਰ ਦਿੱਲੀ ਗਏ, ਦਿੱਲੀ ਉਸ ਭਰਾ ਨੇ ਟਿੱਕਰੀ ਮੋਰਚੇ ਦੇ ਉੱਪਰ ਟਰਾਲੀਆਂ ਦੇ ਵਿੱਚ ਰਾਤਾਂ ਕੱਟੀਆਂ। ਉਸ ਤੋਂ ਵੱਡਾ ਕੋਈ ਕਲਾਕਾਰ ਹੋ ਸਕਦਾ, ਮੈਨੂੰ ਦੱਸੋ? ਹੋ ਸਕਦਾ ਨਾ ਦੁਨੀਆ ਤੇ ਕੋਈ ਹੋਵੇ। ਉਹ ਕਲਾਕਾਰ ਯਾਰ ਪੈਰਾਂ 'ਚ ਚੱਪਲਾਂ ਪਾ ਕੇ, ਲੋਅਰ ਪਾ ਕੇ ਮੈਨੂੰ ਕੋਈ ਗੱਲ ਕਰਿਆ ਕਰੇ, ਭਾਨੇ ਮੈਂ ਟਰਾਲੀ 'ਚ ਪਿਆ, ਦੱਸੀ ਨਾ ਲੋਕਾਂ ਨੂੰ, ਲਈ ਲੋਕ ਇੱਥੇ ਇਕੱਠੇ ਹੋ ਕੇ ਆ ਜਾਣਗੇ। ਮੈਂ ਕਹਿੰਦਾ ਤਿੰਨ ਤਿੰਨ ਰਾਤਾਂ, ਚਾਰ ਚਾਰ ਰਾਤਾਂ ਉਹ ਬੰਦੇ ਨੇ ਟਰਾਲੀ 'ਚ ਕੱਟੀਆਂ। ਉਹਦੀਆਂ ਮੈਂ ਵੀਡੀਓ ਫੋਟੋਆਂ ਕਿੰਨੇ ਵਾਰੀ ਪਾਈਆਂ ਨੇ। ਉਹ ਕਲਾਕਾਰ, ਇਹਨਾਂ ਕਲਾਕਾਰਾਂ ਨੂੰ ਪਤਾ ਨਹੀਂ ਕੀ ਲੱਗਦਾ ਯਾਰ, ਕਿੱਡੇ ਕੁ ਵੱਡੇ ਪਰਚੇ ਹੋ ਜਾਣਗੇ। ਗੱਲ ਠੋਕ ਕੇ ਗੱਲ ਕਹੀ ਕਿ ਨਹੀਂ ਵੀ ਇਹ ਪੰਜਾਬ ਹੈ ਭਾਈ, ਇਹ ਪੰਜਾਬ ਕਦੋਂ ਦਬਣ ਝੁਕਣ ਵਾਲਾ ਨਹੀਂ। ਜੋ ਪਤਾ ਲੱਗ ਗਿਆ ਕਿ ਬੰਦਾ ਇਸ ਟਾਈਮ ਪੰਜਾਬ ਨੂੰ ਸਮਰਪਿਤ ਹੋ ਕੇ ਚੱਲ ਪਿਆ ਵੀ ਪੰਜਾਬ ਲਈ ਕੁਛ ਨਾ ਕੁਛ ਕਰ ਸਕਦਾ, ਫਿਰ ਸਰਕਾਰਾਂ ਤੋਂ ਜਰਿਆ ਨਹੀਂ ਗਿਆ, ਬਰਦਾਸ਼ਤ ਨਹੀਂ ਹੋਇਆ। ਜਦ ਸਾਡਾ ਭਰਾ ਇੱਥੇ ਵਿੱਚ ਹੁੰਦਾ ਤਾਂ ਫਿਰ ਅੱਜ ਪੰਜਾਬ ਦੀ ਜਿਹੜੀ ਦੁਰਦਸ਼ਾ ਆ ਨਾ ਹੁੰਦੀ, ਪੰਜਾਬ ਦਾ ਨਕਸ਼ਾ ਹੀ ਕੁਝ ਹੋਰ ਬਦਲਦਾ। ਪਰ ਕਰੀਏ ਕੀ, ਜਿਹੜਾ ਵੀ ਕੋਈ ਗੱਲ ਬੰਦਾ ਪੰਜਾਬ ਦੀ ਨੌਜਵਾਨ ਕਰ ਗੱਲ ਕਰਦਾ, ਜੇਲ੍ਹਾਂ ਥਾਣੇ ਤਾਂ ਜਾਂ ਮਰਵਾ ਦਿੱਤਾ ਜਾਂਦਾ। ਹੁਣ ਸਾਡਾ ਭਰਾ ਰੂਬੀ ਚੱਠਾ ਬਹੁਤ ਸੋਹਣਾ ਲਿਖਦਾ। ਇਹ ਮੁੰਡੇ ਨੂੰ ਮੈਂ ਬਹੁਤ ਵਾਰੀ ਦੇਖਿਆ ਕਿ ਇਹਨੇ ਬੜਾ, ਇਹਨੂੰ ਵੀ ਡਰਾ ਧਮਕਾਇਆ ਜਾਂਦਾ ਵੀ ਤੂੰ ਏਦਾਂ ਦੇ ਜੋਸ਼ੀਲੇ ਗੀਤ ਨਾ ਲਿਖਿਆ ਕਰ, ਏਦਾਂ ਜੋਸ਼ ਵਾਲੇ ਗੀਤ ਨਾ ਲਿਖਿਆ ਕਰ। ਆਹ ਖੜਾ ਵਿੱਚ ਬਹੁਤ ਤਕੜੀ ਦੀ ਕਲਮ ਹੈ ਬਾਈ ਰੂਬੀ ਚੱਠੇ ਦੀ। ਰੂਬੀ ਚੱਠੇ ਬਾਈ, ਸੁਣਾਓ ਕੋਈ ਆਪਣਾ ਇਹਨਾਂ ਨੌਜਵਾਨਾਂ ਨੂੰ ਗੀਤ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿੰਨੀ ਵੀ ਸੰਗਤ ਪਹੁੰਚੀ ਆ, ਸਾਰਿਆਂ ਦਾ ਧੰਨਵਾਦ। ਤੇ ਮੈਨੂੰ ਲੱਗਦਾ ਜਿੰਨੀ ਆਹ ਸੰਗਤ ਆ ਜਾਂ ਜਿੰਨੇ ਬਾਰਡਰਾਂ ਤੇ ਬੈਠੇ ਆ, ਇਹੀ ਦੋ ਢਾਈ ਲੱਖ ਬੰਦਾ ਜਿਹੜਾ ਪੰਜਾਬ ਦੀ ਜੁਰਤ ਨੂੰ ਡਿਫਾਈਨ ਕਰਦਾ, ਪੰਜਾਬ ਦੀ ਅਣਖ ਨੂੰ ਬਿਆਨ ਕਰਦਾ, ਹਨਾ। ਤੇ ਜਿਵੇਂ ਬਾਈ ਹੋਰਾਂ ਨੇ ਕਿਹਾ ਕਿਸੇ ਨੇ ਹੁੱਲੜਬਾਜੀ ਨਹੀਂ ਕਰਨੀ, ਤੇ ਆਪਾਂ ਹਾਂ ਇਹੀ ਆ ਜਿਹੜਾ ਪੰਜਾਬ ਦੀ ਜੁਰਤ ਨੂੰ ਬਿਆਨ ਕਰਦਾ ਬਾਈ, ਬਾਕੀ ਤਾਂ ਘਰੀ ਬੈਠੇ ਆ।
ਦੋ ਢਾਈ ਲੱਖ, ਇੱਕ ਲੱਖ ਹੀ ਹੋਊਗਾ, ਦੋ ਢਾਈ ਲੱਖ ਤਾਂ ਹੈ ਨਹੀਂ ਪੰਜਾਬ ਦੇ ਵਿੱਚ। ਕਿੰਨੇ ਕਿੰਨੀ ਜਨਤਾ, ਕਿੰਨੀ ਜਨਤਾ ਪੰਜਾਬ ਦੇ ਵਿੱਚ, ਇਹ ਤੁਸੀਂ ਯੋਧੇ ਹੋ ਸਾਰੇ ਜਾਣੇ।
ਤੇ ਆਪਾਂ ਉੱਦੇ ਵੀ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਤੁਰੇ ਸੀ ਤੇ ਅੱਜ ਵੀ ਸੋਹਾਣਾ ਸਾਹਿਬ ਮੱਥਾ ਟੇਕ ਕੇ ਤੁਰੇ ਆ, ਤੇ ਮਹਾਰਾਜ ਨੇ ਫਤਿਹ ਹੀ ਕਰਨਾ ਮੋਰਚਾ। ਤੇ ਸਾਡਾ ਇੱਕ ਗਾਣਾ ਆਇਆ ਸੀ ਪੱਗਾਂ ਚੁੱਭਦੀਆਂ ਮਿੱਲਾਂ, ਸਾਰਿਆਂ ਨੇ ਸੁਣੀ ਹੋਣਾ, ਤੇ ਬਾਈ ਨੇ ਗਾਇਆ ਸੀ, ਤੇ ਮੈਂ ਬਾਈ ਨੂੰ ਕਹੂੰਗਾ ਵੀ ਦੋ ਬੋਲ ਉਹਦੇ ਸੁਣਾਏ ਜਾਣ ਤੇ ਜ਼ਰੂਰ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਛੋਟਾ ਭਰਾ ਰੂਬੀ ਚੱਠਾ ਇਹ ਲਿਖਦਾ ਤੇ ਮੈਂ ਗਾਉਣਾ, ਸਾਡਾ ਇੱਕ ਕੰਬੀਨੇਸ਼ਨ ਆ। ਅਸੀਂ ਜਦੋਂ ਵੀ ਇਦਾਂ ਦੀ ਚੀਜ਼ ਹੋਈ ਆ, ਅਸੀਂ ਪਹਿਲ ਦੇ ਵਿੱਚ ਪੰਜਾਬ ਦੇ ਲਈ ਬੋਲੇ ਆ। ਤੇ ਕੀ ਹੋਇਆ ਕਿ ਪਿੱਛੇ ਤੇਰਾਂ ਫਰਵਰੀ ਨੂੰ ਉਹ ਸਾਡਾ ਗਾਣਾ ਇੰਡੀਆ 'ਚੋਂ ਬੈਨ ਕਰਤਾ, ਕਿਉਂਕਿ ਜਦੋਂ ਸੱਚੀਆਂ ਗੱਲਾਂ ਨੇ, ਜਿਵੇਂ ਸਾਡੀ ਗੱਲ ਸੀ ਉਹ ਗੱਲ ਹੋ ਗਈ, ਸਾਡੀਆਂ ਪੱਗਾਂ ਵੀ ਚੁੱਭਦੀਆਂ, ਗੱਲਾਂ ਤਾਂ ਚੁੱਭਦੀਆਂ ਹੀ ਚੁੱਭਦੀਆਂ। ਉਹ ਚਾਰ ਸੀ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਗੱਲ ਬਿਲਕੁਲ ਸਾਡੇ ਪੰਜਾਬ ਨੂੰ ਜਿਵੇਂ ਉਹ ਸਮਝਦੇ ਆ ਉਸ ਤੇ ਆ। ਕੀ ਕਹਿੰਦਾ, ਹੋਏ ਉਹ ਤਾਂ ਆਉਂਦੇ ਹੀ ਨਹੀਂ ਹੈਗੀ ਇਸ ਗੱਲ ਤੇ, ਕਿਵੇਂ ਗੋਲੀਆਂ ਹਿੱਕਾਂ ਤੇ ਅਸੀਂ ਖਾਧੀਆਂ। ਉਹ ਤਾਂ ਗੱਲ ਗੱਲ ਉੱਤੇ ਆਖ ਦਿੰਦੇ ਆ, ਸਾਨੂੰ ਚਰਖੇ ਨਾ ਮਿਲੀਆਂ ਆਜ਼ਾਦੀਆਂ। ਗੱਲਾਂ ਹੱਕ ਤੇ ਸੱਚ ਦੀਆਂ ਹੁਣ ਕਿੱਥੇ ਪੁੱਗਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਅੱਗੇ ਗੱਲ ਸੀ ਕਿ ਜੇ ਅਸੀਂ ਤੇ ਲੰਗਰ ਲਾਉਨੇ ਆ, ਫਿਰ ਤੇ ਕਹਿਣਗੇ ਕਿਆ ਹੀ ਬਾਤ ਹੈ, ਪੰਜਾਬ ਮਸੀਹਾ ਬਣ ਗਿਆ, ਪੰਜਾਬ ਆ ਬਣ ਗਿਆ। ਤੁਸੀਂ ਵੇਖ ਸਕਦੇ ਹੋ ਖਾਲਸਾ ਏਡ ਕਿੱਥੇ ਨਹੀਂ ਪਹੁੰਚਦੀ, ਪਹੁੰਚਦੀ ਹੈ ਨਾ, ਭਾਵੇਂ ਉਹ ਕਦੀ ਕਿਸੇ ਧਰਮ ਦਾ ਵਿਤਕਰਾ ਨਹੀਂ ਕਰਦੀ, ਕਿਸੇ ਜਾਤ ਦਾ ਨਹੀਂ ਕਰਦੀ, ਹੈ ਤੇ ਆਪਣੇ ਹੀ ਭਰਾ, ਆਪਣਾ ਹੀ ਹੈ ਸਾਰਾ ਕੁਝ। ਪਰਮਾਤਮਾ ਨੇ ਸਾਨੂੰ ਇਹ ਦਿੱਤੀ ਹੋਈ ਆ ਬਖਸ਼ਿਸ਼। ਲਾਉਂਦਾ ਵੀ ਟਵਿੱਟਰ ਅਕਾਊਂਟ ਇੰਡੀਆ 'ਚ ਬੈਨ ਕਰਤਾ। ਇਸ ਤੋਂ ਵੱਡੇ ਬੰਦੇ ਅਹਿਸਾਨ ਫਰਾਮੋਸ਼ ਹੋ ਹੀ ਸਕਦੇ ਆ। ਅਸੀਂ ਉਹਨਾਂ ਦੀਆਂ ਰਾਖੀਆਂ ਕੀਤੀਆਂ ਜਿਨ੍ਹਾਂ ਨੂੰ ਅਸੀਂ ਚੁੱਭਦੇ ਆ। ਉਹ ਤੇ ਲਿਖਦਾ, ਕਹਿੰਦਾ ਕੱਲੇ ਲੰਗਰ ਜੇ ਲਾਈਏ ਅਸੀਂ ਚੰਗਿਆਂ, ਜੇ ਗੱਲ ਹੱਕ ਦੀ ਕਰੀ ਤਾਂ ਅੱਤਵਾਦੀਆਂ। ਆ ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ। ਉਹ ਲਿਖਤਾਂ ਰੂਬੀ ਚੱਠਿਆ ਓਏ, ਉਹ ਲਿਖਤਾਂ ਰੂਬੀ ਚੱਠਿਆ ਓਏ, ਵਾਂਗ ਤੀਰਾਂ ਖੁੱਭਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ।
ਇਹ ਵਾਕਈ ਵੀਰੇ ਪੱਗਾਂ ਚੁੱਭਦੀਆਂ। ਇੱਕ ਗੱਲ ਆ, ਕਿਸੇ ਨੇ ਲਿਖਿਆ ਸੀ, ਕਹਿੰਦਾ ਮੈਂ ਕਬਰਾਂ ਦੇ ਵਿੱਚ ਉਹਦੀ ਵੀ ਕਬਰ ਦੇਖੀ ਆ। ਕਹਿੰਦਾ ਸ਼ਮਸ਼ਾਨ ਘਾਟ 'ਚ ਮੈਂ ਉਹਦੀ ਵੀ ਕਬਰ ਵੇਖੀ ਆ ਜਿਹੜਾ ਡਰਦਾ ਸੀ, ਕਹਿੰਦਾ ਸੀ ਜੇ ਮੈਂ ਆਪਣੇ ਹੱਕ ਲਈ ਬੋਲਿਆ ਤਾਂ ਮਰ ਜਾਵਾਂਗਾ। ਠੀਕ ਆ ਨਾ? ਇਸ ਤੋਂ ਚੰਗਾ ਵੀਰੇ ਬੋਲਿਆ ਕਰੋ ਤੁਸੀਂ। ਪੰਜਾਬ 'ਚੋਂ ਆਪਣੇ ਅੰਦਰ ਖੂਨ ਉਹਨਾਂ ਦਾ ਜਿਨ੍ਹਾਂ ਨੇ ਸਰਬੰਸ ਆਪਣਾ ਸਾਰਾ ਵਾਰਤਾ। ਕਿਹਦੇ ਲਈ ਵਾਰਿਆ? ਆਪਣੇ ਲਈ ਵਾਰਿਆ ਸੀ ਨਾ, ਪੱਗਾਂ ਵਾਸਤੇ ਵਾਰਿਆ ਸੀ। ਸੋ ਕੋਈ ਇਹ ਡਰਾਬੇ ਦਾ ਦੇਣਗੇ, ਮੈਂ ਕਹਿੰਦਾ ਉਹ ਬੰਦਾ ਹੀ ਕਾਹਦਾ ਜਿਹੜਾ ਜਿਹਦੀ ਥੋੜੀ ਬਹੁਤੀ ਖਹਿਬਾਜੀ ਹੈ ਨਹੀਂ। ਗੁੰਮਨਾਮ ਮਰ ਜੇ, ਗੁੰਮਨਾਮ ਆਇਆ ਕੀ ਧਰਤੀ ਤੇ, ਮੈਂ ਤਾਂ ਕਹਿੰਦਾ ਰੋਟੀ ਹੀ ਖਾਣ ਆਇਆ ਹੋਊਗਾ ਨਾ ਉਹ ਬੰਦਾ। ਸੋ ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਸੀਂ ਅਜੇ ਪਰਮਾਤਮਾ ਦੀ ਕਿਰਪਾ ਨਾਲ ਚਲੋ ਅਸੀਂ ਜਿੰਨੇ ਕੁ ਜੋਗੇ ਹੈਗੇ ਅਸੀਂ ਆਉਂਦੇ ਹੀ ਰਹਿੰਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।